ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ ਤੋਂ ਚਲੇ ਗਏ। ਸਿਰ 'ਚ ਗੋਲੀ ਵੱਜਣ ਕਾਰਨ ਮੰਦਭਾਗੀ ਘਟਨਾ ਵਾਪਰੀ ਤੇ ਉਹਨਾਂ ਦੀ ਮੌਤ ਹੋ ਗਈ। ਆਖਿਰਕਾਰ ਗੁਰਪ੍ਰੀਤ ਸਿੰਘ ਗੋਗੀ ਮਰਨ ਤੋਂ ਪਹਿਲਾਂ, ਇਹ ਸਰੀਰ ਛੱਡਣ ਤੋਂ ਪਹਿਲਾਂ, ਇਹ ਦੁਨੀਆ ਛੱਡਣ ਤੋਂ ਪਹਿਲਾਂ ਆਖਿਰਕਾਰ ਕਿਹੜੀਆਂ ਗੱਲਾਂ ਕਰਕੇ ਗਏ ਨੇ? ਉਹਨਾਂ ਦਾ ਆਖਰੀ ਬਿਆਨ ਕੀ ਸੀ? ਉਹਨਾਂ ਦਾ ਆਖਰੀ ਬਿਆਨ ਦੇ ਵਿੱਚ ਉਹਨਾਂ ਨੇ ਕੀ ਗੱਲਾਂ ਕੀਤੀਆਂ ਨੇ? ਇਹ ਬੜਾ ਅਹਿਮ ਹੋ ਜਾਂਦਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ, ਜੋ ਕਿ ਹੁਣ ਇਸ ਦੁਨੀਆ ਤੋਂ ਨਹੀਂ ਰਹੇ, ਉਹਨਾਂ ਦੀ ਬੀਤੀ ਰਾਤ ਸਿਰ 'ਚ ਗੋਲੀ ਵੱਜਣ ਕਾਰਨ ਮੌਤ ਹੋ ਗਈ। ਜਾਣ ਤੋਂ ਪਹਿਲਾਂ, ਇਹ ਦੁਨੀਆ ਛੱਡਣ ਤੋਂ ਪਹਿਲਾਂ, ਇਹ ਮੰਦਭਾਗੀ ਘਟਨਾ ਵਾਪਰਨ ਤੋਂ ਪਹਿਲਾਂ ਆਖਿਰਕਾਰ ਗੋਗੀ ਦੇ ਆਖਰੀ ਬੋਲ ਕੀ ਸਨ? ਆਖਰੀ ਵਾਰ ਉਹਨਾਂ ਨੇ ਕਿਹੜੀਆਂ ਗੱਲਾਂ ਕੀਤੀਆਂ? ਇਹ ਗੱਲਾਂ ਤੁਹਾਨੂੰ ਸੁਣਾਉਣੀਆਂ ਨੇ, ਤੁਸੀਂ ਆਪ ਸੁਣ ਲਓ।
ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ। ਅੱਜ ਸਾਡੇ ਬੀਐਸਐਫ ਦੀ ਜੋ ਇੱਕ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀਐਸਐਫ, ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ ਔਰ ਸਾਡੇ ਜਵਾਨ ਬਰਫ਼ ਦੇ ਵਿੱਚ, ਗਰਮੀ ਦੇ ਵਿੱਚ, ਝੱਖੜ ਦੇ ਵਿੱਚ ਇਹ ਬਾਰਡਰਾਂ ਤੇ ਖੜ੍ਹ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ, ਸਾਡੇ ਦੇਸ਼ ਦੀ ਰੱਖਿਆ ਕਰਦੇ ਆ। ਅਜੇ ਆਪਣੀਆਂ ਫੋਰਸਿਸ ਦੇ ਉੱਤੇ ਇਹ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜ਼ਿਆਦਾ ਅੱਛੀ ਗੱਲ ਨਹੀਂ, ਸ਼ਰਮਨਾਕ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ ਤੇ ਤੁਸੀਂ, ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ, ਤੇ ਤੁਸੀਂ ਸਾਡੇ ਜਵਾਨਾਂ ਬਾਰੇ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਬਿਆਨਬਾਜ਼ੀ ਕਰਦੇ ਹੋ, ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ। ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ। ਉਹਦੇ ਨਾਲ ਨਾਲ ਜਿੰਨੇ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਨਸ਼ਾ ਖਤਮ, ਅੱਗੇ ਤੁਸੀਂ ਦੇਖੋ ਰੋਜ਼ ਟੀਵੀ ਚੱਲਦਾ ਸੀ, ਇੱਕ ਨੌਜਵਾਨ ਨਸ਼ੇ ਦੀ ਭੇਟ ਉੱਤੇ ਚੜ੍ਹ ਕੇ ਚਲੇ ਗਏ, ਅੱਜ ਦੱਸੋ ਕਿੱਥੇ ਖਬਰਾਂ 'ਚ ਨੇ? ਜੇ ਅਸੀਂ ਨਸ਼ੇ ਦੀ ਰੋਕ ਪਾਈ ਆ, ਹੁਣ ਜਿਹੜਾ ਪੁਰਾਣਾ ਕੋਹੜ ਪੁਰਾਣੀ ਪਾਰਟੀਆਂ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲੱਗੇ ਹੋਏ ਆ ਸਾਫ਼ ਕਰਨ। ਅਸੀਂ ਨਹੀਂ ਨਸ਼ਾ ਲੈ ਲੈ ਕੇ ਆਏ, ਅਸੀਂ ਤਾਂ ਨਸ਼ੇ ਨੂੰ ਸਾਫ਼ ਕਰਨ ਲੱਗੇ ਹਾਂ। ਬਾਕੀ ਜਿਹੜੀ ਇਹਨਾਂ ਨੇ ਕੱਲ੍ਹ ਕੋਈ ਫੇਕ ਜਿਹੀ ਰੈਲੀ ਕੱਢਣੀ ਚਾਹੁੰਦੇ ਆ, ਬੇਝਿਜਕ ਹੋ ਕੇ ਕੱਢ ਲੈਣ। ਲੋਕਾਂ ਨੇ ਤਾਂ ਪਹਿਲਾਂ ਹੀ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ, ਉਹ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਦੇਖ ਲਓ। ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ। ਅੱਜ ਸਾਡੇ ਬੀਐਸਐਫ ਦੀ ਜੋ ਇੱਕ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀਐਸਐਫ, ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ ਔਰ ਸਾਡੇ ਜਵਾਨ ਬਰਫ਼ ਦੇ ਵਿੱਚ, ਗਰਮੀ ਦੇ ਵਿੱਚ, ਝੱਖੜ ਦੇ ਵਿੱਚ ਇਹ ਬਾਰਡਰਾਂ ਤੇ ਖੜ੍ਹ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ, ਸਾਡੇ ਦੇਸ਼ ਦੀ ਰੱਖਿਆ ਕਰਦੇ ਆ। ਅਜੇ ਆਪਣੀਆਂ ਫੋਰਸਿਸ ਦੇ ਉੱਤੇ ਇਹ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜ਼ਿਆਦਾ ਅੱਛੀ ਗੱਲ ਨਹੀਂ, ਸ਼ਰਮਨਾਕ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ ਤੇ ਤੁਸੀਂ, ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ, ਤੇ ਤੁਸੀਂ ਸਾਡੇ ਜਵਾਨਾਂ ਬਾਰੇ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਬਿਆਨਬਾਜ਼ੀ ਕਰਦੇ ਹੋ, ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ। ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ। ਉਹਦੇ ਨਾਲ ਨਾਲ ਜਿੰਨੇ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਨਸ਼ਾ ਖਤਮ, ਅੱਗੇ ਤੁਸੀਂ ਦੇਖੋ ਰੋਜ਼ ਟੀਵੀ ਚੱਲਦਾ ਸੀ, ਇੱਕ ਨੌਜਵਾਨ ਨਸ਼ੇ ਦੀ ਭੇਟ ਉੱਤੇ ਚੜ੍ਹ ਕੇ ਚਲੇ ਗਏ, ਅੱਜ ਦੱਸੋ ਕਿੱਥੇ ਖਬਰਾਂ 'ਚ ਨੇ? ਜੇ ਅਸੀਂ ਨਸ਼ੇ ਦੀ ਰੋਕ ਪਾਈ ਆ, ਹੁਣ ਜਿਹੜਾ ਪੁਰਾਣਾ ਕੋਹੜ ਪੁਰਾਣੀ ਪਾਰਟੀਆਂ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲੱਗੇ ਹੋਏ ਆ ਸਾਫ਼ ਕਰਨ। ਅਸੀਂ ਨਹੀਂ ਨਸ਼ਾ ਲੈ ਲੈ ਕੇ ਆਏ, ਅਸੀਂ ਤਾਂ ਨਸ਼ੇ ਨੂੰ ਸਾਫ਼ ਕਰਨ ਲੱਗੇ ਹਾਂ। ਬਾਕੀ ਜਿਹੜੀ ਇਹਨਾਂ ਨੇ ਕੱਲ੍ਹ ਕੋਈ ਫੇਕ ਜਿਹੀ ਰੈਲੀ ਕੱਢਣੀ ਚਾਹੁੰਦੇ ਆ, ਬੇਝਿਜਕ ਹੋ ਕੇ ਕੱਢ ਲੈਣ। ਲੋਕਾਂ ਨੇ ਤਾਂ ਪਹਿਲਾਂ ਹੀ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ, ਉਹ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਦੇਖ ਲਓ।